ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਕਰਦੇ ਹਾਂ ਇਹਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ ਤੇ ਟਾਈਮ ਜਿਹੜਾ ਸ਼ਾਮ ਦਾ ਹੈ। ਆਪਾਂ ਬਣਾ ਰਹੇ ਹਾਂ ਸਬਜ਼ੀ ਤੇ ਇੱਧਰ ਇੱਕ ਸਾਈਡ ਤੇ ਮੈਂ ਰੱਖਿਆ ਸੀਗਾ ਜੀ ਘਿਓ ਗਰਮ ਹੋਣ ਵਾਸਤੇ। ਤੇ ਆਪਾਂ ਹੁਣ ਪਹਿਲਾਂ ਇੱਧਰ ਘਿਓ ਗਰਮ ਕਰਦੇ ਹਾਂ ਤੇ ਇੱਧਰ ਨਾਲ ਦੀ ਨਾਲ ਆਪਣੀ ਜਿਹੜੀ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ। ਤੇ ਟਾਈਮ ਜਿਹੜਾ ਇੱਥੇ ਹੈਗਾ ਜੀ 5:30 ਦਾ ਟਾਈਮ ਆ। ਤੇ ਹਾਂਜੀ, 5:30 ਵਜੇ ਦਾ ਟਾਈਮ ਆ ਤੇ ਆਪਾਂ ਸਬਜ਼ੀ ਜਿਹੜੀ ਬਣਾਉਣੀ ਆ ਜੀ ਮਿਕਸ ਬਣਾਉਣੀ ਆ। ਆਲੂ ਮਟਰ ਤੇ ਬੈਂਗਣੀ ਸੀਗੀ, ਜਾਣੀ ਕਿ ਕੁਛ ਮਟਰ ਪਏ ਸੀਗੇ ਤੇ ਬੈਂਗਣੀ ਵੀ ਪਈ ਸੀ ਥੋੜ੍ਹੀ ਜਿਹੀ। ਤੇ ਫਿਰ ਮੈਂ ਕਿਹਾ ਵੀ ਆਪਾਂ ਆਲੂ ਮਟਰ ਦੀ ਜਿਹੜੀ ਸਬਜ਼ੀ ਆ ਉਹ ਸੁੱਕੀ ਬਣਾ ਲੈਂਦੇ ਹਾਂ। ਤੇ ਹੁਣ ਆਪਾਂ ਜਿਵੇਂ ਸਬਜ਼ੀ ਨੂੰ ਤੜਕਾ ਲਗਾ ਦਈਏ। ਤੇ ਤੁਹਾਨੂੰ ਰਿਕੁਐਸਟ ਆ ਪਲੀਜ਼ ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ ਮੈਂ ਸਬਜ਼ੀ ਨੂੰ ਤੜਕਾ ਲਗਾ ਦਿਆਂ ਤੇ ਫਿਰ ਅਗਲੇ ਕੰਮ ਧੰਦੇ ਕਰਦੇ ਹਾਂ ਆਪਣੇ। ਤੇ ਹਾਂਜੀ, ਆਪਾਂ ਇੱਧਰ ਜਿਹੜਾ ਘਿਓ ਉਹ ਵੀ ਪਕਾ ਲੈਂਦੇ ਹਾਂ ਕਿਉਂਕਿ ਕੱਲ੍ਹ ਨੂੰ ਆਪਣੀ ਗੁਰੂ ਘਰੇ ਸੀ ਦੇਗ ਦੀ ਸੇਵਾ ਸਵੇਰੇ। ਤੇ ਫਿਰ ਵੈਸੇ ਤਾਂ ਚਲੋ ਘਿਓ ਪਿਆ ਸੀਗਾ, ਪਰ ਮੈਂ ਕਿਹਾ ਵੀ ਆਪਾਂ ਜਿਹੜਾ ਸੱਜਰਾ ਘਿਓ ਹੀ ਬਣਾ ਲੈਂਦੇ ਹਾਂ, ਗਰਮ ਕਰਨਾ ਸੀਗਾ। ਮੈਂ ਕਿਹਾ ਵੀ ਚੱਲ ਕਰਨਾ ਹੀ ਆਪਾਂ ਵੀ ਸੱਜਰਾ ਹੀ ਬਣਾ ਲੈਂਦੇ ਹਾਂ। ਤੇ ਕਿਉਂਕਿ ਫਿਰ ਵਹਿਮ ਹੋ ਜਾਂਦਾ ਕਈ ਵਾਰੀ। ਵੈਸੇ ਤਾਂ ਮੈਂ ਅਲੱਗ ਰੱਖਦੀ ਹੁੰਦੀ ਹਾਂ ਜਿਹੜਾ ਜੋਤ ਵਾਲਾ ਘਿਓ ਹੁੰਦਾ ਤਾਂ ਜਾਂ ਗੁਰੂ ਘਰੇ ਲੈ ਕੇ ਜਾਣਾ ਹੁੰਦਾ ਉਹ ਤਾਂ ਮੈਂ ਅਲੱਗ ਰੱਖਦੀ ਹੁੰਦੀ ਹਾਂ, ਪਰ ਫਿਰ ਵੀ ਮੈਨੂੰ ਐਂ ਹੁੰਦਾ ਵੀ ਕਈ ਵਾਰੀ ਜੂਠੇ ਮਿੱਠੇ ਹੱਥ ਨਾ ਲੱਗੇ ਹੋਣ ਵੀ, ਕਿਉਂਕਿ ਕਈ ਵਾਰੀ ਜਿਵੇਂ ਬੱਚੇ ਨੇ ਲਾਤੇ ਹੈ ਨਾ ਵੀ ਨਹੀਂ ਪਤਾ ਲੱਗਦਾ, ਤਾਂ ਕਰਕੇ ਮੈਂ ਕਿਹਾ ਵੀ ਚੱਲ ਮੈਂ ਤਾਜ਼ਾ ਜਦੀ ਬਣਾਉਂਦੀ ਹੁੰਦੀ ਹਾਂ। ਤੇ ਚਲੋ ਜੀ ਆਪਾਂ ਜਿਹੜਾ ਘਿਓ ਸੀਗਾ ਉਹ ਵੀ ਬਣਾ ਲਿਆ ਤੇ ਫਿਲਹਾਲ ਉਹ ਗਰਮ ਸੀਗਾ ਤੇ ਮੈਂ ਕਿਹਾ ਚੱਲ ਬਾਅਦ 'ਚ ਪੁਣਦੀ ਹਾਂ, ਬਾਅਦ 'ਚ ਕੱਢ ਕੇ ਰੱਖਦੀ ਹਾਂ ਡੱਬੇ ਦੇ ਵਿੱਚ। ਤੇ ਉਸ ਤੋਂ ਬਾਅਦ ਇੱਧਰ ਮੈਂ ਸਬਜ਼ੀ ਜਿਹੜੀ ਸੀਗੀ ਆਪਣੀ ਪੱਕਿਆਂ ਵਰਗੀ ਸੀ, ਥੋੜ੍ਹਾ ਜਿਹਾ ਸੇਕ ਹੋਰ ਲੱਗਣ ਵਾਲਾ ਸੀਗਾ, ਸਬਜ਼ੀ ਮੈਂ ਦੂਸਰੀ ਸਾਈਡ ਰੱਖਤੀ। ਤੇ ਇੱਧਰ ਮੈਂ ਨਾਲ ਦੀ ਨਾਲ ਫਿਰ ਰੋਟੀ ਬਣਾਉਣ ਲੱਗ ਗਈ ਸੀ। ਬਾਕੀ ਸਾਰੇ ਆਪਣੇ ਕੰਮ ਜਿਹੜੇ ਹੋ ਚੁੱਕੇ ਨੇ ਖਤਮ। ਤੇ ਹੁਣ ਮੈਂ ਬਣਾ ਲਾ ਰੋਟੀ ਤੇ ਸਬਜ਼ੀ ਆਪਣੀ ਜਿਹੜੀ ਉਹ ਬਣ ਗਈ ਹੈ। ਤੇ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਫਿਰ ਜਦ ਤੱਕ ਜਿਹੜਾ ਘਿਓ ਸੀਗਾ ਉਹ ਠੰਡਾ ਹੋ ਜਾਊਗਾ ਤੇ ਫਿਰ ਮੈਂ ਛਾਣ ਲੂੰਗੀ ਘਿਓ ਨੂੰ, ਜਾਣੀ ਕਿ ਡੱਬੇ ਦੇ ਵਿੱਚ ਪਾ ਲੂੰਗੀ ਪੁਣ ਕੇ। ਸਟੀਲ ਦੇ ਡੋਂਗੇ ਦੇ ਵਿੱਚ ਹੀ ਕੱਢਦੀ ਹੁੰਦੀ ਹਾਂ ਮੈਂ ਜੋਤ ਵਾਲਾ ਘਿਓ। ਤੇ ਉਹਦੇ ਵਿੱਚ ਆਪਾਂ ਫਿਰ ਘਿਓ ਜਿਹੜਾ ਪਾ ਲੈਂਦੇ ਹਾਂ। ਪਹਿਲਾਂ ਬਣਾ ਲਈਏ ਰੋਟੀ। ਤੇ ਲਓ ਜੀ ਆਪਾਂ ਰੋਟੀ ਬਣਾ ਲਈ ਸੀਗੀ ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਮੈਂ ਘਿਓ ਨੂੰ ਪਹਿਲਾਂ ਰੱਖ ਦਿਆਂ ਪੁਣ ਕੇ। ਤੇ ਇਸ ਟੋਂਗੇ ਦੇ ਵਿੱਚ ਹੀ ਮੈਂ ਕੱਢਦੀ ਹੁੰਦੀ ਹਾਂ ਜਿਹੜਾ ਜੋਤ ਵਾਸਤੇ ਘਿਓ ਜਿਵੇਂ ਹੁੰਦਾ ਜਾਂ ਦੇਗ ਵਾਸਤੇ, ਜਾਣੀ ਕਿ ਇਹਦੇ ਵਿੱਚ ਮੈਂ ਰੱਖ ਲੈਂਦੀ ਹੁੰਦੀ ਹਾਂ। ਤਾਂ ਇਸ ਤੋਂ ਬਾਅਦ ਇਹਦੇ ਵਿੱਚੋਂ ਹੀ ਆਪਾਂ ਜਿਵੇਂ ਜੋਤ ਵਾਲੇ ਡੱਬੀ ਦੇ ਵਿੱਚ ਪਾ ਲਾਂਗੇ ਘਿਓ, ਜਿਵੇਂ ਛੋਟੀ ਡੱਬੀ ਲਾਈ ਹੋਈ ਆ ਉਹਦੇ ਵਿੱਚ, ਤੇ ਇਹਦੇ ਵਿੱਚੋਂ ਹੀ ਆਪਾਂ ਦੇਗ ਬਣਾ ਕੇ ਲੈ ਜਾਂਗੇ ਗੁਰੂ ਘਰੇ।
ਅਤੇ ਬਾਕੀ ਜਿਹੜਾ ਹਰ ਰੋਜ਼ ਜਿਵੇਂ ਹੈ ਨਾ ਵੀ ਆਪਾਂ ਆਪਦੀ ਵੀ ਜਿਵੇਂ ਵਰਤੋਂ 'ਚ ਲੈਣਾ ਹੁੰਦਾ, ਉਹ ਵਾਲਾ ਘਿਓ ਮੈਂ ਅਲੱਗ ਰੱਖਦੀ ਹੁੰਦੀ ਹਾਂ। ਅਤੇ ਚਲੋ ਜੀ, ਪਹਿਲਾਂ ਮੈਂ ਘਿਓ ਪੁਣ ਲਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਖਾਂਦੇ ਹਾਂ ਰੋਟੀ। ਅਤੇ ਹਾਂਜੀ, ਲਓ ਜੀ, ਉਸ ਤੋਂ ਬਾਅਦ ਮੈਂ ਲੱਗੀ ਸੀ ਹੁਣ ਰੋਟੀ ਪਾਉਣ, ਜਾਣੀ ਕਿ ਹੁਣ ਰੋਟੀ ਖਾਂਦੇ ਹਾਂ। ਅਤੇ ਰੋਟੀ ਖਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਵੇਂ ਗੈਸ ਵਗੈਰਾ ਸਾਫ਼ ਕਰਕੇ ਸਲੈਬ ਸਾਫ਼ ਕਰ ਦਾਂਗੇ। ਅਤੇ ਜਿਹੜਾ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਰਹਿ ਗਿਆ ਅਤੇ ਉਹ ਆਪਾਂ ਜਾਣੀ ਕਿ ਆਪਣਾ ਦੂਸਰੀ ਡੱਬੀ ਦੇ ਵਿੱਚ ਪਾ ਲਾਂਗੇ, ਜਿਹਦੇ ਵਿੱਚ ਆਪਾਂ ਤੜਕਾ ਵਗੈਰਾ ਲਗਾ ਲੈਂਦੇ ਹਾਂ। ਜਿਹੜਾ ਰਹਿ ਗਿਆ ਉਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਕੱਢ ਕੇ ਫਿਰ ਕੜਾਹੀ ਸਾਫ਼ ਕਰਾਂਗੇ, ਕਿਉਂਕਿ ਕੜਾਹੀ ਤਾਂ ਕੱਲ੍ਹ ਨੂੰ ਹੀ ਸਾਫ਼ ਕਰੂੰਗੀ ਮੈਂ। ਕੜਾਹੀ ਦੇ ਵਿੱਚ ਜਿਹੜੀ ਹੁੰਦੀ ਆ ਜਾਣੀ ਕਿ ਮੱਖਣੀ ਜਾਂ ਮਲਾਈ ਜਿਹੜੀ ਰਹਿ ਜਾਂਦੀ ਆ, ਉਹਨੂੰ ਫਿਰ ਖਲ ਦੇ ਵਿੱਚ ਪਾ ਦੂੰਗੀ। ਅਤੇ ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ, ਅਰਲੀ ਮਾਰਨਿੰਗ ਦਾ ਟਾਈਮ ਆ। ਟਾਈਮ ਇੱਥੇ ਹੈਗਾ ਜੀ 5, ਸੋਰੀ, 4:30 ਦਾ, 4:30 ਦਾ ਟਾਈਮ ਆ। ਅਤੇ ਮੈਂ ਲੱਗੀ ਸੀਗੀ ਦੇਗ ਬਣਾਉਣ, ਕਿਉਂਕਿ ਅੱਜ ਆਪਣੀ ਸੀਗੀ ਗੁਰਦੁਆਰਾ ਸਾਹਿਬ ਦੇਗ ਦੀ ਸੇਵਾ, ਅਤੇ ਤਾਂ ਹੀ ਮੈਂ ਰਾਤ ਸੱਜਰਾ ਘਿਓ ਬਣਾ ਕੇ ਰੱਖਿਆ ਸੀਗਾ। ਅਤੇ ਚਲੋ ਜੀ, ਹੁਣ ਮੈਂ ਇੱਥੇ ਬਣਾ ਰਹੀ ਹਾਂ ਦੇਗ। ਅਤੇ ਮੈਂ ਨਹਾ ਨੂਹ ਕੇ ਆ ਗਈ ਸੀਗੀ, ਨਹਾ ਲਈ ਸੀਗੀ। ਅਤੇ ਬਾਕੀ ਮੈਂ ਜਿਵੇਂ ਮੱਝਾਂ ਧਾਰਾਂ ਵਗੈਰਾ ਕੱਢ ਕੇ ਅਤੇ ਮੱਝਾਂ ਨੂੰ ਸੰਨੀ ਕਰਤੀ ਸੀ, ਜਾਣੀ ਕਿ ਖਲ ਦਾਣਾ ਜਿਹੜਾ ਪਾਉਣਾ ਹੁੰਦਾ ਉਹ ਪਾ ਲਿਆ ਸੀਗਾ ਅਸੀਂ। ਅਤੇ ਹਰਾ ਵਗੈਰਾ ਹਜੇ ਪਾਉਣਾ ਬਾਕੀ ਸੀਗਾ, ਹਰਾ ਹਜੇ ਪਾਉਣਾ ਹੈ, ਪਰ ਮੈਂ ਕਿਹਾ ਫਿਰ ਮੈਂ ਲੇਟ ਨਾ ਹੋ ਜਾਂ, ਪਹਿਲਾਂ ਮੈਂ ਦੇਗ ਬਣਾ ਦਿਆਂ। ਅਤੇ ਲੈ ਕੇ ਤਾਂ ਨੂਰ ਦੇ ਡੈਡੀ ਜਾਣਗੇ ਦੇਗ ਗੁਰਦੁਆਰਾ ਸਾਹਿਬ। ਅਤੇ ਆਪਾਂ ਹੁਣ ਮੈਂ ਲੱਗ ਗਈ ਸੀ ਦੇਗ ਬਣਾਉਣ ਅਤੇ ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਨਹਾ ਲਓ ਜਦ ਤੱਕ। ਅਤੇ ਲਓ ਜੀ, ਇੱਥੇ ਆਪਣੀ ਜਿਹੜੀ ਦੇਗ ਸੀਗੀ ਦੇਖੋ ਉਹ ਬਣ ਕੇ ਹੋ ਗਈ ਤਿਆਰ, ਕਿੰਨੀ ਵਧੀਆ ਦੇਗ ਬਣੀ ਹੈ। ਅਤੇ ਹਾਂਜੀ, ਲਓ ਜੀ, ਆਪਾਂ ਦੇਗ ਜਿਹੜੀ ਬਣਾ ਲਈ ਸੀਗੀ। ਅਤੇ ਹਾਂਜੀ, ਇੱਥੇ ਦੇਖੋ ਕਿੰਨਾ ਹਨੇਰਾ ਹਲੇ ਵੀ, ਜਾਣੀ ਕਿ ਹਨੇਰਾ ਬਹੁਤ ਆ ਹਜੇ। ਅਤੇ ਹਾਂਜੀ, ਆਪਾਂ ਦੇਗ ਬਣਾ ਲਈ ਸੀ ਅਤੇ ਦੇਗ ਬਣਾਉਣ ਤੋਂ ਬਾਅਦ ਫਿਰ ਨੂਰ ਦੇ ਡੈਡੀ ਚਲੇ ਗਏ ਸੀ ਗੁਰਦੁਆਰਾ ਸਾਹਿਬ ਅਤੇ ਆਪਾਂ ਲੱਗੇ ਸੀ ਮੱਝਾਂ ਨੂੰ ਹੁਣ ਹਰਾ ਪਾਉਣ। ਅਤੇ ਹੁਣ ਮੈਂ ਮੱਝਾਂ ਨੂੰ ਪਾਉਂਦੀ ਹਾਂ ਜੀ ਹਰਾ, ਕਿਉਂਕਿ ਸਵੇਰੇ ਮੈਂ ਥੋੜ੍ਹੀ ਜਿਹੀ ਤੂੜੀ ਦੇ ਵਿੱਚ ਸੰਨੀ ਕੀਤੀ ਸੀਗੀ, ਅਤੇ ਤਾਂ ਕਰਕੇ ਫਿਰ ਮੈਂ ਹੁਣ ਜਿਹੜਾ ਹਰਾ ਸੀਗਾ ਹੁਣ ਇਹ ਰਲਾ ਕੇ ਸਿੱਟ ਦੂੰਗੀ। ਅਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਆਪ ਦੇ ਕੰਮ ਧੰਦੇ।
ਤੇ ਹਾਂਜੀ ਲੋ ਜੀ, ਆਪਾਂ ਮੱਝਾਂ ਨੂੰ ਹਰੇ ਵਗੈਰਾ ਪਾਤੇ ਸੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਜਾਣੀ ਕਿ ਤੁਹਾਡਾ ਸੁੰਬਰ ਦਿੰਦੇ ਹਾਂ। ਜਿਹੜੇ ਹਰੇ ਬਚ ਗਏ ਥੋੜ੍ਹੇ ਜਿਹੇ, ਤੇ ਇਹਨੂੰ ਆਪਾਂ ਇਕੱਠੇ ਕਰਕੇ ਰੱਖ ਦਿੰਦੇ ਹਾਂ, ਜਾਣੀ ਕਿ ਦੁਪਹਿਰ ਦੇ ਵਿੱਚ ਜਦੋਂ ਆਪਾਂ ਸੰਨੀ ਕਰਾਂਗੇ ਜਦੀ ਰਲ ਜਾਣਗੇ। ਤੇ ਹੁਣ ਆਪਾਂ ਜਾਣੀ ਕਿ ਸਾਰਾ ਵਿਹੜਾ ਵਗੈਰਾ ਜਿਹੜਾ ਉਹ ਸੁੰਬਰ ਲੈਂਦੇ ਹਾਂ। ਤੇ ਬਾਕੀ ਮੈਂ ਇੱਥੇ ਨਾ ਥੋੜ੍ਹੀ ਜਿਹੀ ਵੋਇਸ ਓਵਰ ਤਾਂ ਘੱਟ ਕਰ ਰਹੀ ਹਾਂ, ਕਿਉਂਕਿ ਨਾ ਇੱਕ ਤਾਂ ਪਿੱਛੇ ਜਿਵੇਂ ਸੀਗੀ, ਮੈਨੂੰ ਐ ਸੀ ਚਲੋ ਗੁਰਬਾਣੀ ਹੈ ਨਾ ਵੀ ਤੁਸੀਂ ਵੀ ਸੁਣ ਲਓ, ਤੇ ਤਾਂ ਕਰਕੇ। ਤੇ ਬਾਕੀ ਇਸ ਤਰ੍ਹਾਂ ਹੈਗਾ ਵੀ ਮੇਰਾ ਨਾ ਥੋੜ੍ਹਾ ਜਿਹਾ ਗਲਾ ਖਰਾਬ ਆ, ਕਿਉਂਕਿ ਕੱਲ੍ਹ ਦਾ ਮੈਨੂੰ ਫੀਵਰ ਹੋ ਰੱਖਿਆ, ਤਾਂ ਕਰਕੇ ਤੇ ਥੋੜ੍ਹਾ ਜਿਹਾ ਮੈਨੂੰ ਵੀ ਗਲਾ ਖਰਾਬ ਕਰਕੇ ਤੇ ਮੈਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਵਾਇਸ ਓਵਰ ਕਰਨ ਦੀ। ਜੇਕਰ ਤੁਹਾਨੂੰ ਆਵਾਜ਼ ਦੇ ਵਿੱਚ ਹੈ ਨਾ ਥੋੜ੍ਹਾ ਜਿਹਾ ਲੱਗੇ ਤਾਂ ਪਲੀਜ਼ ਇਗਨੋਰ ਕਰਿਓ ਜੀ। ਤੇ ਚਲੋ ਜੀ, ਹੁਣ ਮੈਂ ਸੁੰਬਰਦੀ ਹਾਂ ਵਿਹੜਾ। ਤੇ ਬਾਕੀ ਇਸ ਤਰ੍ਹਾਂ ਹੁੰਦਾ ਜਦੋਂ ਆਪਾਂ ਹਨੇਰੇ ਹਨੇਰੇ ਉੱਠ ਕੇ ਕੰਮ ਧੰਦੇ ਕਰਦੇ ਹਾਂ ਹੈ ਨਾ, ਤਾਂ ਬਹੁਤ ਵਧੀਆ ਲੱਗਦਾ, ਮੈਨੂੰ ਬਹੁਤ ਚੰਗਾ ਲੱਗਦਾ ਤੇ ਸਾਰਾ ਦਿਨ ਜਿਹੜਾ ਆਪਣਾ ਬਹੁਤ ਵਧੀਆ ਲੰਘਦਾ ਏ। ਤੇ ਤਾਂ ਕਰਕੇ ਮੈਨੂੰ ਹਨੇਰੇ ਹਨੇਰੇ ਉੱਠ ਕੇ ਕੰਮ ਕਰਨਾ ਜਿਹੜਾ ਬਹੁਤ ਚੰਗਾ ਲੱਗਦਾ। ਪਹਿਲਾਂ ਮੈਨੂੰ ਵੀ ਘਾਲੋਂ ਹੋ ਜਾਂਦੀ ਸੀ, ਪਹਿਲਾਂ ਮੈਂ ਵੀ ਘਾਲੋਂ ਕਰਦੀ ਸੀ ਉੱਠਣ ਦੀ, ਪਰ ਹੁਣ ਤਾਂ ਮੇਰਾ ਜਿਵੇਂ ਸੁਭਾਅ ਬਣ ਗਿਆ ਤੇ ਹੁਣ ਮੈਂ ਚਾਹੇ ਗਰਮੀ ਆ ਚਾਹੇ ਸਰਦੀ ਆ, ਵੀ ਮੈਂ ਅੰਮ੍ਰਿਤ ਵੇਲੇ ਉੱਠਣਾ ਹੀ ਉੱਠਣਾ ਹੈ। ਤੇ ਬਾਕੀ ਪਸ਼ੂਆਂ ਕਰਕੇ ਵੀ ਆਪਾਂ ਨੂੰ ਥੋੜ੍ਹਾ ਜਿਹਾ ਉੱਠਣਾ ਪੈਂਦਾ ਹੈ। ਤੇ ਹਾਂਜੀ, ਬਾਕੀ ਨਾ ਹਨੇਰੇ ਹਨੇਰੇ ਉੱਠ ਕੇ ਕੰਮ ਧੰਦਾ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ। ਤੇ ਜਦੋਂ ਆਪਾਂ ਇਸ ਟਾਈਮ 'ਤੇ ਉੱਠ ਕੇ ਕੰਮ ਧੰਦੇ ਲੱਗਦੇ ਹਾਂ ਤੇ ਸਾਰਾ ਕੰਮ ਜਿਹੜਾ ਆਪਣਾ ਟਾਈਮ ਨਾਲ ਖਤਮ ਹੋ ਜਾਂਦਾ ਤੇ ਸਾਰਾ ਦਿਨ ਜਿਹੜਾ ਆਪਣਾ ਬਹੁਤ ਵਧੀਆ ਲੰਘਦਾ ਹੈ। ਤੇ ਚਲੋ ਜੀ, ਹੁਣ ਮੈਂ ਸੁੰਬਰ ਲਾਂ ਵਿਹੜਾ ਤੇ ਆਪਾਂ ਵੀਡੀਓ ਨੂੰ ਇੱਥੇ ਹੀ ਰੋਕਦੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.